ਸਵਾਗਤ ਹੈ ਸੱਜਣੋ ਤੁਹਾਡਾ ਸੇਠੀ ਚੱਠੂ ਡੇਅਰੀ ਫਾਰਮ ਤੇ। ਆਸ ਕਰਦੇ ਹਾਂ ਜਿਹੜੇ ਵੀ ਵੀਰ ਭਰਾ ਮੇਰੇ ਚੈਨਲ ਨਾਲ ਜੁੜੇ ਤੇ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਣਗੇ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਬੈਲ ਆਨ ਦਾ ਘੰਟੀ ਵਾਲਾ ਬਟਨ ਦਬਾਓ, ਤਾਂ ਜੋ ਮਾਲ ਡੰਗਰ ਦੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਣੇ ਕੋਲ ਦੋ ਗਾਵਾਂ, ਬਹੁਤ ਚੰਗੀਆਂ ਵਹਿੜਾਂ ਤੁਸੀਂ ਵੇਖ ਰਹੇ ਜੇ। ਆਹ ਜਿਹੜੀ ਵਹਿੜ ਸੂਣ ਵਾਲੀ ਆ, ਦਿਨ ਦਸ ਲੈਂਦੀ ਜੇ। ਆਹ ਜਿਹੜੀ ਵਹਿੜ ਆ, ਇਹ ਸੂਈ, ਇਹਦਾ ਆਹ ਬੱਚਾ ਜੇ। ਪਰਸੋਂ ਸੂਈ ਹੈ, ਦਸ ਗਿਆਰਾਂ ਕਿਲੋ ਬੋਲਾ ਹੈ। ਇਹਦਾ ਤੁਹਾਨੂੰ ਤੋਰਾ ਚੈੱਕ ਕਰਾਉਣੇ ਆ। ਖੋਲ੍ਹਿਆ ਜੇ। ਇਹ ਸੂਈ ਵਹਿੜ ਜੇ, ਪੂਰਾ ਕੱਦ ਕਾਠ ਆ, ਪੂਰੀ ਫੁੱਲ ਵੱਡੀ ਵਹਿੜ। ਲੈ ਆਓ ਫਿਰ ਪਰਲੇ ਪਾਸੇ ਆਇਆ ਕਰ। ਪੂਰੀ ਫੁੱਲ ਵੱਡੀ, ਇਹ ਦੇਖੋ, ਪੂਰੀ ਟੌਪ ਦੀ। ਥਣ ਦਾ ਸਾਈਜ਼ ਚੈੱਕ ਕਰੋ, ਐ ਨਾਲਾ ਨੂੜਾ ਵੇਖੋ। ਦਸ ਗਿਆਰਾਂ ਕਿਲੋ ਬੋਲਾ ਜੇ। ਆ ਇਹਦਾ ਬੱਚਾ ਜੇ। ਦੂਸਰੀ ਵਹਿੜ ਤੁਹਾਨੂੰ ਖੋਲ ਕੇ ਉਹਦਾ ਤੋਰਾ ਚੈੱਕ ਕਰਾਉਣੇ ਸੂਣ ਵਾਲੀ ਦਾ। ਇਹਦੀ ਫੇਸ ਕੁਆਲਿਟੀ ਵੇਖੋ, ਇਹ ਦੇਖੋ, ਥਣ ਦਾ ਸਾਈਜ਼ ਚੈੱਕ ਕਰੋ, ਬਹੁਤ ਵਧੀਆ, ਪੂਰਾ ਟੌਪ ਦਾ। ਇਹਦਾ ਤੁਹਾਨੂੰ ਖੋਲ ਕੇ ਤੋਰਾ ਚੈੱਕ ਕਰਾਉਣਾ। ਇਹ ਦੂਜਾ ਸੂਆ ਸੂਣ ਵਾਲੀ ਵਹਿੜ, ਬਹੁਤ ਚੰਗੀ, ਵੀਹ ਪਲੱਸ ਆ। ਪੂਰਾ ਥਣ ਦਾ ਸਾਈਜ਼, ਹੱਥ ਦੀ ਚਵਾਈ ਵਾਲਾ, ਪੂਰੀ ਬਾਡੀ ਬਾਂਦਰ, ਪੂਰੀ ਫੁੱਲ ਵੱਡੀ ਵਹਿੜ। ਲੈ ਆਓ, ਫੇਸ ਕੁਆਲਿਟੀ ਵੇਖੋ, ਪੂਰੀ ਫੁੱਲ ਵੱਡੀ ਵਹਿੜ ਜੇ, ਪੂਰੀਆਂ ਢਿੱਲਾਂ ਢਿੱਲਾਂ, ਸੀਲ ਠੰਡੀ ਵਹਿੜ ਹੈ। ਆ ਵੇਖੋ ਵਹਿੜ, ਪੂਰੀਆਂ ਢਿੱਲਾਂ ਢਿੱਲਾਂ। ਇਹ ਦੇਖੋ, ਆ ਜੇ ਆਪਣੇ ਕੋਲ ਦੋ ਵਹਿੜਾਂ, ਆਹ ਸੂਈ ਆ ਤੇ ਆਹ ਸੂਣ ਵਾਲੀ ਆ ਜਿਹੜੀ ਤੁਸੀਂ ਵੇਖ ਰਹੇ ਜੇ। ਆਹ ਵੇਖੋ, ਇਹ ਥਾਂ ਥਣ ਵੇਖੋ, ਨਾੜਾ ਨੂੜਾ ਵੇਖੋ ਚੱਡੇ ਦੀਆਂ। ਇਹ ਸੂਈ ਵਹਿੜ ਜੇ।
ਦੋ ਵਹਿੜਾਂ ਆਪਣੇ ਕੋਲੇ, ਜੇ ਕਿਸੇ ਵੀਰ ਭਰਾ ਨੇ ਲੈਣੀ, ਆਪਣੇ ਨਾਲ ਸੰਪਰਕ ਕਰ ਸਕਦਾ। ਨਾਮ ਮੇਰਾ ਸੇਠੀ ਵਪਾਰੀ, ਪਿੰਡ ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੋਬਾਈਲ ਆਪਣਾ ਨੰਬਰ ਹੈਗਾ ਅਠਾਸੀ ਚਾਰ ਸੱਤਰ ਪਚਾਨਵੇਂ ਛੇ ਸੌ ਨੌ, ਅਠਾਸੀ ਚਾਰ ਸੱਤਰ ਪਚਾਨਵੇਂ ਛੇ ਸੌ ਨੌ। ਸਾਰਿਆਂ ਵੀਰਾਂ ਦਾ ਧੰਨਵਾਦ।